ਕਿਉਂਕਿ ਹੁਣੇ ਸਾਡੇ ਬਹੁਤ ਹੀ ਸਤਿਕਾਰਯੋਗ, ਕਿਉਂਕਿ ਕਾਫੀ ਸਾਲਾਂ ਤੋਂ ਇੱਥੇ ਸੇਵਾ ਨਿਭਾ ਰਹੇ ਆ ਭਾਈ ਸਾਹਿਬ, ਹਰ ਸਾਲ ਇਹ ਆਪਣੀ ਹਾਜ਼ਰੀ ਲਗਾਉਂਦੇ ਆ ਭਾਈ ਸ਼ਰਨਜੀਤ ਸਿੰਘ ਜੀ।
ਹੁਣੇ
ਤੇ ਇਹਨਾਂ ਨੇ ਬੇਨਤੀ ਕੀਤੀ ਸੀ ਵੀ ਮੇਰੀ ਅਵਸਥਾ ਜਿਹੜੀ ਬੜੀ ਬਿਰਧ ਹੋ ਗਈ ਹੈ, ਲੇਕਿਨ ਫਿਰ ਵੀ ਮੈਂ ਘੰਟੇ ਕੁ ਦੀ ਹਾਜ਼ਰੀ ਲਗਾ ਸਕਦਾ, ਵੀ ਮੇਰੀ ਹਾਜ਼ਰੀ ਜ਼ਰੂਰ ਲਗਾ। ਤੇ ਤਾਂ ਸਾਧ ਸੰਗਤ ਜੀ, ਗੁਰੂ ਦਾ ਘਰ ਹੈ, ਗੁਰੂ ਦੀ ਮਹਿਮਾ, ਗੁਰੂ ਦਾ ਗੁਣਗਾਨ ਕਰਨਾ। ਤੋ ਬੜੇ ਉਹਨਾਂ ਨੇ ਇਸ ਉਮਰ ਦੇ ਇਸ ਦੌਰ ਦੇ ਵਿੱਚ ਵੀ ਉਹਨਾਂ ਨੇ ਆ ਕੇ ਚਲੋ ਮਾਲਕ ਦਾ ਗੁਣਗਾਨ ਕੀਤਾ, ਸਤਿਗੁਰੂ ਰਵਿਦਾਸ ਜੀ ਦੀ ਮਹਿਮਾ, ਉਹਨਾਂ ਦਾ ਗੁਣਗਾਨ, ਉਹਨਾਂ ਦੀ ਗੁਰਬਾਣੀ ਗਾਇਨ ਕੀਤੀ। ਧੰਨਵਾਦ ਹੈ। ਤੇ ਸਾਧ ਸੰਗਤ ਜੀ, ਹੁਣ ਆਪਾਂ ਆਪਣੀ ਰਸਨਾ ਨੂੰ ਪਵਿੱਤਰ ਕਰਨਾ ਸਾਰੇ ਨੇ। ਹੁਣ ਤੱਕ ਆਪਾਂ ਸੁਣਿਆ ਆ, ਹੁਣ ਤੁਸੀਂ ਸਾਰੇ ਨੇ ਗਾਉਣਾ। ਇੱਕ ਡੇਢ ਘੰਟੇ ਦਾ ਕੀਰਤਨ ਆਪਾਂ ਸੁਣਿਆ, ਹੁਣ ਤੁਸੀਂ ਖੁਦ ਕੀਰਤਨ ਕਰਨਾ। ਤੇ ਇਹਦੇ ਲਈ ਸਾਧ ਸੰਗਤ ਜੀ ਬੇਨਤੀ ਹੈ ਵੀ ਬੱਚਿਆਂ ਦੀ ਜਿਹੜੀ ਦੌੜ ਭੱਜ ਹੈ ਇਹਨੂੰ ਆਪਾਂ ਥੋੜਾ ਜਿਹਾ ਕਾਬੂ ਕਰੀਏ, ਕਿਉਂਕਿ ਚਲੋ ਬੱਚੇ ਰੱਬ ਦਾ ਰੂਪ ਹੁੰਦੇ, ਉਹਨਾਂ ਨੂੰ ਨਹੀਂ ਪਤਾ ਵੀ ਗੁਰੂ ਘਰ 'ਚ ਬੈਠਣ ਦੀ ਮਰਿਆਦਾ ਕੀ ਹੈ, ਇੱਥੇ ਆਪਾਂ ਕੀ ਕਰਨਾ ਹੈ। ਤੇ ਉਹਨਾਂ ਲਈ ਤਾਂ ਸਾਧ ਸੰਗਤ ਜੀ ਰੌਣਕ ਮਿਲੇ, ਲੇਕਿਨ ਆਪਾਂ ਨੂੰ ਪਤਾ ਵੀ ਆਪਾਂ ਕਿੱਥੇ ਬੈਠੇ ਹਾਂ ਔਰ ਇੱਥੇ ਦੀ ਕੀ ਮਰਿਆਦਾ ਹੈ। ਇਸ ਕਰਕੇ ਆਓ ਆਪਣੀ ਹਾਜ਼ਰੀ ਪਾਣੀ ਆਪਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਔਰ ਬੇਨਤੀ ਕਰੀਏ, ਅਰਦਾਸ ਕਰੀਏ ਕਿ ਸਤਿਗੁਰੂ ਜੀ ਆਪਣੀ ਕਿਰਪਾ ਰੱਖਿਓ, ਆਪਣੀ ਕਿਰਪਾ ਰੱਖਿਓ। ਜਿਵੇਂ ਤੁਹਾਡਾ ਪਿਆਰ ਮਾਲਕ ਨਾਲ ਪਿਆ, ਕਿਰਪਾ ਕਰਿਓ ਮੇਰੇ ਸਤਿਗੁਰੂ ਜੀ, ਸਾਡਾ ਵੀ ਪਿਆਰ ਤੁਹਾਡੇ ਨਾਲ ਪੈ। ਇਹ ਉਹ ਘਰ ਹੈ ਸਾਧ ਸੰਗਤ ਜੀ, ਜਦੋਂ ਕਹਿੰਦੇ ਦੁਨੀਆ ਦੇ ਸਾਰੇ ਦਰਵਾਜ਼ੇ ਬੰਦ ਹੋ ਜਾਣ, ਜਦੋਂ ਦੁਨੀਆ ਦੇ ਸਾਰੇ ਦਰਵਾਜ਼ੇ ਬੰਦ ਹੋ ਜਾਣ ਤੇ ਫਿਰ ਸਾਧ ਸੰਗਤ ਜੀ ਇੱਕ ਦਰਵਾਜ਼ਾ ਜਿਹੜਾ ਸਦਾ ਸਾਡੇ ਲਈ ਖੁੱਲ੍ਹਾ ਰਹਿੰਦਾ ਆ, ਉਹ ਦਰਵਾਜ਼ਾ ਕਿਹੜਾ, ਉਹ ਦਰ ਕਿਹੜਾ, ਉਹ ਘਰ ਕਿਹੜਾ? ਉਹ ਮੇਰੇ ਸਤਿਗੁਰਾਂ ਦਾ ਘਰ ਆ। ਉਹ ਸਾਧ ਸੰਗਤ ਜੀ ਮੇਰੇ ਸਤਿਗੁਰਾਂ ਦਾ ਦਰ ਆ। ਤੇ ਗੁਰੂ ਮਹਾਰਾਜ ਕਿਰਪਾ ਕਰਨ, ਆਪਣਾ ਆਸ਼ੀਰਵਾਦ ਬਖਸ਼ਿਸ਼ ਕਰਨ। ਮੈਂ ਸਭ ਦਾ ਹੋ ਕੇ ਦੇਖ ਲਿਆ, ਸਾਰਿਆਂ ਦੇ ਬਣ ਕੇ ਦੇਖ ਲਿਆ।
ਸਾਰਿਆਂ ਦੇ ਬਣ ਕੇ ਦੇਖ ਲਿਆ, ਲੇਕਿਨ ਸਾਧ ਸੰਗਤ ਜੀ, ਸਮੇਂ ਦੇ ਨਾਲ ਸਾਰੇ ਰਿਸ਼ਤੇ ਬਦਲ ਗਏ, ਲੇਕਿਨ ਜੇ ਕੋਈ ਨਹੀਂ ਰਿਸ਼ਤਾ ਬਦਲਿਆ ਨਾ, ਉਹ ਗੁਰੂ ਦਾ ਰਿਸ਼ਤਾ। ਮੈਂ ਸਭ ਦਾ ਹੋ ਕੇ ਦੇਖ ਲਿਆ, ਇੱਕ ਤੇਰਾ ਹੋਣਾ। ਮੈਂ ਸਭ ਦਾ ਹੋ ਕੇ ਦੇਖ ਲਿਆ, ਇੱਕ ਤੇਰਾ ਹੋਣਾ, ਇੱਕ ਤੇਰਾ ਹੋਣਾ। ਮੈਂ ਸਭ ਥਾਂ ਫਿਰ ਕੇ ਦੇਖ ਲਿਆ, ਕੋਈ ਨਾ ਕਿਸੇ ਦਾ ਸਾਖੀਏ। ਮੈਂ ਸਭ ਥਾਂ ਫਿਰ ਕੇ ਦੇਖ ਲਿਆ, ਕੋਈ ਨਾ ਕਿਸੇ ਦਾ ਸਾਖੀਏ। ਮੈਂ ਸਭ ਨੂੰ ਮਿਲ ਕੇ ਦੇਖ ਲਿਆ, ਇੱਕ ਤੇਰਾ ਮਿਲਣਾ। ਮੈਂ ਸਭ ਨੂੰ ਮਿਲ ਕੇ ਦੇਖ ਲਿਆ, ਇੱਕ ਤੇਰਾ ਮਿਲਣਾ। ਮੈਂ ਸਭ ਦਾ ਹੋ ਕੇ ਦੇਖ ਲਿਆ, ਇੱਕ ਤੇਰਾ ਹੋਣਾ, ਇੱਕ ਤੇਰਾ ਹੋਣਾ। ਹੰਕਾਰ ਵਿਛੋੜਾ ਪਾ ਬੈਠਾ, ਤੇਰੇ ਨਾਲੋਂ ਦੂਰੀ ਪਾ ਬੈਠਾ। ਹੰਕਾਰ ਵਿਛੋੜਾ ਪਾ ਬੈਠਾ, ਤੇਰੇ ਨਾਲੋਂ ਦੂਰੀ ਪਾ ਬੈਠਾ। ਮੈਂ ਬਾਹਰੋਂ ਝੁਕ ਕੇ ਦੇਖ ਲਿਆ, ਹੁਣ ਅੰਦਰੋਂ ਝੁਕਣਾ। ਮੈਂ ਬਾਹਰੋਂ ਝੁਕ ਕੇ ਦੇਖ ਲਿਆ, ਹੁਣ ਅੰਦਰੋਂ ਝੁਕਣਾ।
ਮੈਂ ਸਭ ਦਾ ਹੋ ਕੇ ਦੇਖ ਲਿਆ, ਇੱਕ ਤੇਰਾ ਹੋਣਾ, ਇੱਕ ਤੇਰਾ ਹੋਣਾ। ਮੈਂ ਸਭ ਦਾ ਹੋ ਕੇ ਦੇਖ ਲਿਆ, ਇੱਕ ਤੇਰਾ ਹੋਣਾ। ਮੈਂ ਬਾਹਰੋਂ ਝੁਕ ਕੇ ਦੇਖ ਲਿਆ, ਹੁਣ ਅੰਦਰੋਂ ਝੁਕਣਾ ਝੁਕਣਾ। ਔਰ ਸਾਧ ਸੰਗਤ ਜੀ, ਜਦ ਤੱਕ ਅੰਦਰੋਂ ਨਹੀਂ ਝੁਕਦੇ ਤੇ ਬਾਹਰੋਂ ਭਾਵੇਂ ਜਿੰਨੀਆਂ ਮਰਜ਼ੀ ਡੰਡੌਤਾਂ ਕਰੀ, ਜਦ ਤੱਕ ਅੰਦਰੋਂ ਨਹੀਂ ਝੁਕਦੇ ਤਦ ਤੱਕ ਸਾਧ ਸੰਗਤ ਜੀ ਉਹਦੇ ਘਰ ਪ੍ਰਵਾਨ। ਇੱਥੇ ਸਾਧ ਸੰਗਤ ਜੀ ਨਿਮਾਣਿਆਂ ਨੂੰ ਮਾਣ ਮਿਲਦਾ, ਮਾਣ ਮਿਲਦਾ, ਇੱਥੇ ਨਿਤਾਣਿਆਂ ਨੂੰ ਤਾਣ ਮਿਲਦਾ ਹੈ, ਇੱਥੇ ਨਿਓਟਿਆਂ ਨੂੰ ਓਟ ਮਿਲਦੀ ਹੈ, ਇੱਥੇ ਨਿਆਸਰਿਆਂ ਨੂੰ ਆਸਰਾ ਮਿਲਦਾ ਹੈ, ਇੱਥੇ ਨਿਘਰਿਆਂ ਨੂੰ ਘਰ ਮਿਲਦਾ ਹੈ, ਇੱਥੇ ਨਿਤਰਿਆਂ ਨੂੰ ਧਰ ਮਿਲਦਾ, ਇੱਥੇ ਸਭ ਕੁਝ ਮਿਲਦਾ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ। ਤੁਕੀ ਫਰਮਾਇਆ ਕਿ ਲਿਖਿਆ ਕਿਸੇ ਗੁਰੂ ਦੇ ਪਿਆਰੇ ਨੇ, ਅੰਦਰ ਤੋਂ ਮੈਂ ਠੁਕਰਾਇਆ ਹਾਂ, ਹਰ ਗਮ ਦਾ ਮੈਂ ਸਤਾਇਆ ਹਾਂ। ਅੰਦਰ ਤੋਂ ਮੈਂ ਠੁਕਰਾਇਆ ਹਾਂ, ਹਰ ਗਮ ਦਾ ਮੈਂ ਸਤਾਇਆ ਹਾਂ। ਮੈਂ ਦਰ ਤੇਰੇ ਤੇ ਆ ਬੈਠਾ, ਤੇਰੀ ਰਹਿਮਤ ਕਰਨਾ। ਮੈਂ ਦਰ ਤੇਰੇ ਤੇ ਆ ਬੈਠਾ, ਤੇਰੀ ਰਹਿਮਤ ਕਰਨਾ। ਮੈਂ ਸਭ ਦਾ ਹੋ ਕੇ ਦੇਖ ਲਿਆ, ਇੱਕ ਤੇਰਾ ਹੋਣਾ, ਇੱਕ ਤੇਰਾ ਹੋਣਾ। ਮੈਂ ਦਰ ਤੇਰੇ ਤੇ ਆ ਬੈਠਾ, ਨਾਨਕ ਗਰੀਬ ਢਹਿ ਪਿਆ ਦੁਆਰੇ। ਇਹ ਸਾਧ ਸੰਗਤ ਜਿੱਥੇ ਢਹਿ ਕੇ ਹਰ ਹਰ ਮੇਲ ਲਿਓ ਮੇਲ ਲਿਓ। ਮੈਂ ਦਰ ਤੇਰੇ ਤੇ ਆ ਬੈਠਾ, ਤੇਰੀ ਰਹਿਮਤ ਕਰਨਾ ਕਰਨਾ। ਧੰਨ ਗੁਰੂ ਰਵਿਦਾਸ ਜੀ ਮਹਾਰਾਜ ਜੀ ਨੇ ਪ੍ਰਭੂ ਚਰਨਾਂ ਵਿੱਚ ਬੇਨਤੀ ਕੀਤੀ।
ਕੀ ਬੇਨਤੀ ਕੀਤੀ? ਕਹਿ ਰਵਿਦਾਸ ਸਰਨ ਪ੍ਰਭ ਤੇਰੀ, ਜਿਉ ਜਾਣੋ ਤਿਉ ਕਰ ਗਤ। ਕਹਿੰਦੇ ਮਾਲਕ ਆ ਗਏ ਹੁਣ ਅਸੀਂ ਤੇਰੇ ਦੁਆਰ, ਕਿਵੇਂ ਗਤ ਪਾਉਣੀ ਹੈ, ਕਿਵੇਂ ਭਲਾ ਕਰਨਾ ਆ, ਕਿਵੇਂ ਪਾਰ ਉਤਾਰਾ ਕਰਨਾ ਆ, ਕੀ ਦੇਖਣਾ ਆ, ਕੀ ਨਹੀਂ ਦੇਖਣਾ ਹੈ, ਪ੍ਰਮਾਤਮਾ ਤੂੰ ਜਾਣ, ਤੇਰਾ ਕੰਮ ਜਾਣ, ਅਸੀਂ ਤਾਂ ਆ ਗਏ ਆ। ਇਹ ਸਾਧ ਸੰਗਤ ਜੀ ਹੁੰਦਾ ਭਰੋਸਾ, ਇਹ ਹੁੰਦਾ ਆਪਣੇ ਮਾਲਕ ਦੇ ਉੱਪਰ ਵਿਸ਼ਵਾਸ ਕਿ ਮਾਲਕਾ ਆ ਗਏ ਤੇਰੇ ਦਰ ਤੇ, ਬਹਿ ਗਏ ਤੇਰੇ ਦਰ ਤੇ, ਹੁਣ ਤੂੰ ਦੇਖ ਮਾਲਕਾ ਸਾਡਾ ਕੀ ਕਰਨਾ ਆ, ਭਾਵੇਂ ਰੱਖ ਲੈ ਤੇ ਭਾਵੇਂ ਮਾਰ ਲੈ, ਹੁਣ ਤਾਂ ਤੇਰੇ ਬਣ ਗਏ, ਹੁਣ ਤਾਂ ਬਣ ਗਏ ਤੇਰੇ। ਤੇ ਬੇਨਤੀਆਂ ਕੀਤੀਆਂ, ਅਰਦਾਸਾਂ ਕੀਤੀਆਂ, ਹੱਥ ਜੋੜ ਜੋੜ ਕੇ। ਕੀ ਬੇਨਤੀਆਂ, ਕੀ ਅਰਦਾਸਾਂ ਕੀਤੀਆਂ? ਤੇਰੀ ਪਨਹ ਖੁਦਾਏ, ਤੂੰ ਬਖਸ਼ੰਦਗੀ, ਸੇਖ ਫਰੀਦੈ ਖੈਰ ਦੀਜੈ ਬੰਦਗੀ। ਤੋ ਮਹਾਂਪੁਰਸ਼ਾਂ ਨੇ, ਰੱਬ ਦੇ ਪਿਆਰਿਆਂ ਨੇ, ਗੁਰੂਆਂ ਸਹਿਬਾਨਾਂ ਨੇ, ਸਾਧ ਸੰਗਤ ਜੀ ਰੱਬ ਦੇ ਕੋਲੋਂ ਕੀ ਮੰਗਿਆ ਕਿ ਤੇਰਾ ਨਾਮ ਜਪ ਦੇ। ਮੈਂ ਦਰ ਤੇਰੇ ਤੇ ਆ ਬੈਠਾ, ਤੇਰੀ ਰਹਿਮਤ ਕਰਨਾ ਬਾਕੀ।
ਬਾਕੀ।
ਹੱਥ ਜੋੜ ਮੈਂ ਤੈਨੂੰ ਅਰਜ਼ ਕਰਾਂ, ਮੇਰੀ ਬਾਂਹ ਫੜੀ ਤੂੰ ਦਾਤਿਆ। ਹੱਥ ਜੋੜ ਮੈਂ ਤੈਨੂੰ ਅਰਜ਼ ਕਰਾਂ, ਮੇਰੀ ਬਾਂਹ ਫੜੀ ਤੂੰ ਦਾਤਿਆ। ਜਦ ਜਾਣ ਦਾ ਵੇਲਾ ਬਣ ਆਵੇ, ਲੈ ਤੇਰਾ ਆਉਣਾ। ਜਦ ਜਾਣ ਦਾ ਵੇਲਾ ਬਣ ਆਵੇ, ਲੈ ਤੇਰਾ ਆਉਣਾ, ਲੈ ਤੇਰਾ ਆਉਣਾ। ਮੈਂ ਸਭ ਦਾ ਹੋ ਕੇ ਦੇਖ ਲਿਆ, ਇੱਕ ਤੇਰਾ ਹੋਣਾ, ਇੱਕ ਤੇਰਾ ਹੋਣਾ। ਮੈਂ ਸਭ ਨੂੰ ਮਿਲ ਕੇ ਦੇਖ ਲਿਆ, ਇੱਕ ਤੇਰਾ ਮਿਲਣਾ, ਇੱਕ ਤੇਰਾ ਮਿਲਣਾ। ਮੈਂ ਬਾਹਰੋਂ ਚੁੱਕ ਕੇ ਦੇਖ ਲਿਆ, ਹੁਣ ਅੰਦਰੋਂ ਝੁਕਣਾ, ਹੁਣ ਅੰਦਰੋਂ ਝੁਕਣਾ। ਮੈਂ ਦਰ ਤੇਰੇ ਤੇ ਆ ਬੈਠਾ, ਤੇਰੀ ਰਹਿਮਤ ਕਰਨਾ, ਤੇਰੀ ਰਹਿਮਤ ਕਰਨਾ। ਜਦ ਜਾਣ ਦਾ ਵੇਲਾ ਬਣ ਆਵੇ, ਲੈ ਤੇਰਾ ਆਉਣਾ, ਇੱਕ ਤੇਰਾ ਹੋਣਾ, ਇੱਕ ਤੇਰਾ ਹੋਣਾ ਬਾਕੀ ਏ। ਸਾਰੀ ਉਮਰ ਜਿੰਨੀ ਮਰਜ਼ੀ ਮਿਹਨਤ ਕਰ ਲਓ, ਜੋ ਮਰਜ਼ੀ ਕਰ ਲਓ, ਜੇ ਕਹੋਗੇ ਕਿ ਮੈਂ ਦੁਨੀਆ ਨੂੰ ਆਪਣਾ ਬਣਾ ਲਵਾਂ, ਸਾਧ ਸੰਗਤ ਜੀ ਨਹੀਂ ਬਣਾ ਸਕਦਾ। ਇੱਥੇ ਪਰਿਵਾਰ ਨਹੀਂ ਨਾਲ ਚੱਲਦਾ ਕਈ ਵਾਰੀ। ਤੇ ਮਹਾਰਾਜ ਜੀ ਕਹਿਣ ਲੱਗੇ, ਇੱਕ ਰੱਬ ਨੂੰ ਸਿਰਫ ਆਪਣਾ ਬਣਾ ਲਾ, ਹੋਰ ਕਿਸੇ ਨੂੰ ਆਪਣਾ ਬਣਾਉਣ ਦੀ ਲੋੜ ਨਹੀਂ। ਇੱਕ ਰੱਬ ਨੂੰ ਆਪਣਾ ਬਣਾ ਲਾ, ਸਾਰੀ ਦੁਨੀਆ ਤੇਰੀ ਬਣ ਜਾਣੀ। ਫਰੀਦਾ ਜਾਂ ਤੂੰ ਮੇਰਾ ਹੋਏ ਰਹੇ, ਸਭ ਜਗਤ ਤੇਰਾ। ਮਹਾਰਾਜ ਕਹਿੰਦੇ ਜਦੋਂ ਤੂੰ ਮੇਰਾ ਬਣ ਗਿਆ, ਸਾਰੀ ਦੁਨੀਆ ਤੇਰੀ ਬਣ ਜਾਣੀ। ਧੰਨ ਗੁਰੂ ਰਵਿਦਾਸ ਜੀ ਮਹਾਰਾਜ ਜੀ ਨੇ ਇੱਕ ਮਾਲਕ ਨੂੰ ਆਪਣਾ ਬਣਾਇਆ, ਜੋ ਸਾਰੀ ਦੁਨੀਆ ਧੰਨ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਆ ਕੇ ਬੇਨਤੀਆਂ ਕਰਦੀ ਹੈ, ਅਰਦਾਸਾਂ ਕਰਦੀ ਹੈ ਔਰ ਆਪਣੀ ਝੋਲੀਆਂ ਭਰਦੀ ਹੈ। ਧੰਨ ਗੁਰੂ ਕਬੀਰ ਪਾਤਸ਼ਾਹ ਜੀ ਨੇ ਇੱਕ ਮਾਲਕ ਨੂੰ ਆਪਣਾ ਬਣਾਇਆ, ਅੱਜ ਸਾਧ ਸੰਗਤ ਜੀ ਦੁਨੀਆ ਉਹਨਾਂ ਦੇ ਚਰਨਾਂ ਵਿੱਚ ਆ ਕੇ ਅਰਦਾਸਾਂ ਕਰਦੀ ਹੈ। ਧੰਨ ਗੁਰੂ ਨਾਮਦੇਵ ਜੀ ਮਹਾਰਾਜ ਜੀ ਨੇ ਰੱਬ ਨੂੰ ਆਪਣਾ ਬਣਾਇਆ, ਦੁਨੀਆ ਉਹਨਾਂ ਦੇ ਚਰਨਾਂ 'ਚ ਅਰਦਾਸਾਂ ਕਰਦੀ ਹੈ। ਭਗਵਾਨ ਬਾਲਮੀਕ ਮਹਾਰਾਜ ਜੀ ਨੇ ਇੱਕ ਰੱਬ ਨੂੰ ਆਪਣਾ ਬਣਾਇਆ, ਦੁਨੀਆ ਉਹਨਾਂ ਦੇ ਚਰਨਾਂ ਵਿੱਚ ਅਰਦਾਸਾਂ ਕਰਦੀ ਹੈ। ਤੇ ਸਾਧ ਸੰਗਤ ਜੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ ਰੱਬ ਨੂੰ ਆਪਣਾ ਬਣਾਇਆ, ਦੁਨੀਆ ਉਹਨਾਂ ਦੇ ਚਰਨਾਂ 'ਚ ਅਰਦਾਸਾਂ ਕਰਦੀ ਹੈ। ਰੱਬ ਨੂੰ ਆਪਣਾ ਬਣਾਇਆ। ਆਓ ਸਾਧ ਸੰਗਤ ਜੀ, ਆਪਾਂ ਵੀ ਉਸ ਮਾਲਕ ਨਾਲ ਜੁੜੀਏ। ਤੇ ਬਹੁਤ ਬਹੁਤ ਧੰਨਵਾਦ ਆਪ ਸਾਰੀਆਂ ਸੰਗਤਾਂ ਦਾ। ਇਹ ਅੱਜ ਦਾ ਆਪਣਾ ਦੂਸਰਾ ਦੀਵਾਨ ਜਿਹੜਾ ਗੁਰੂ ਚਰਨਾਂ ਦੇ ਵਿੱਚ ਗੁਰੂ ਮਹਾਰਾਜ ਜੀ ਦੀ ਕਿਰਪਾ ਨਾਲ ਸਜਾਇਆ ਗਿਆ ਹੈ। ਤੋ ਆਪਾਂ ਕੀਰਤਨ ਵੀ ਸਰਵਣ ਕੀਤਾ, ਆਪਾਂ ਸਾਰਿਆਂ ਨੇ ਇੱਕ ਤਾਂ ਰਾਗੀ ਸਾਹਿਬ ਵੱਲੋਂ ਕੀਰਤਨ ਹੋਇਆ, ਤੁਸਾਂ ਵੀ ਕੀਰਤਨ ਕੀਤਾ। ਤੇ ਸਾਧ ਸੰਗਤ ਜੀ, ਵਡਭਾਗਾ ਸਮਾਂ ਹੁੰਦਾ। ਹੁਣ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਆਪਾਂ ਸਾਰਿਆਂ ਨੇ ਸਾਧ ਸੰਗਤ ਜੀ ਆਰਤੀ ਦਾ ਗਾਇਨ ਕਰਨਾ, ਬੜੇ ਪਿਆਰ ਦੇ ਨਾਲ ਗਾਇਨ ਕਰਨਾ ਸਾਰਿਆਂ ਨੇ। ਆਓ ਆਪਣੀ ਹਾਜ਼ਰੀ ਭਰੀਏ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ। ਨਾਮ ਤੇਰੋ ਆਸਨੋ, ਨਾਮ ਤੇਰੋ ਉਰਸਾ, ਨਾਮ ਤੇਰਾ ਕੇਸਰੋ ਲੈ ਛਟਕਾਰੇ, ਹਰ ਕੇ ਨਾਮ ਬਿਨ ਝੂਠੇ। ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨੋ, ਕਸ ਜਪੇ ਨਾਮ ਲੈ ਤੁਝ ਹੀ ਕੋ ਚਾਰੇ, ਹਰ ਕੇ ਨਾਮ ਬਿਨ ਝੂਠੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਹੇ ਪਸਾਰੇ, ਹਰ ਕੇ ਨਾਮ ਬਿਨ ਝੂਠੇ। ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰੋ ਪਵਨ ਸਗਲਾਰੇ, ਹਰ ਕੇ ਨਾਮ ਬਿਨ ਝੂਠੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ। ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ, ਭਾਰੇ ਅਠਾਰਹ ਸਗਲ ਜੁਠਾਰੇ, ਹਰ ਕੇ ਨਾਮ ਬਿਨ ਝੂਠੇ। ਤੇਰੋ ਕੀਆ ਤੁਝ ਹੀ ਕਿਆ ਅਰਪਾ, ਨਾਮ ਤੇਰਾ ਤੂੰ ਹੀ ਚਵਰ ਟੋਲਾਰੇ, ਹਰ ਕੇ ਨਾਮ ਬਿਨ ਝੂਠੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ। ਦਸ ਅਠਾ ਅੱਠ ਸਠੇ ਚਾਰੇ ਖਾਣੀ, ਇਹ ਵਰਤਨ ਹੈ ਸਗਲ ਸੰਸਾਰੇ, ਹਰ ਕੇ ਨਾਮ ਬਿਨ ਝੂਠੇ। ਕਹੈ ਰਵਿਦਾਸ ਨਾਮ ਤੇਰੋ ਆਰਤੀ।